ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਮਜੀਠਾ ਰੋਡ ਵੱਲੋਂ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਬੇਗਮਪੁਰਾ ਭਵਨ ਸ਼੍ਰੀ ਚੰਦ ਇਨਕਲੇਵ ਵਿੱਚ ਬੜੇ ਉਤਸ਼ਾਹ ਨਾਲ ਪ੍ਰਧਾਨ ਨਰਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸੁਰਿੰਦਰ ਕੁਮਾਰੀ, ਈਓ ਇੰਪਰੂਵਮੈਂਟ ਟਰਸਟ ਅਤੇ ਲਛਮਣ ਦਾਸ, ਰਿਟਾਇਰ ਚੀਫ ਇੰਜੀਨੀਅਰ ਕਾਰਪੋਰੇਸ਼ਨ ਪਹੁੰਚੇ। ਇਸ ਸਮਾਗਮ ਵਿੱਚ ਐਸਸੀ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਡਾਕਟਰ ਬਰਿੰਦਰ ਸਿੰਘ ਸਿਆਣ, ਡਾਕਟਰ ਮਨਜੀਤ ਸਿੰਘ ਹਲਵਾੜਾ, ਡਾਕਟਰ ਏਪੀ ਕਟਾਰੀਆ, ਕਸ਼ਮੀਰ ਸਿੰਘ ਗਿੱਲ, ਗੁਰਬਖਸ਼ ਸਿੰਘ ਸ਼ੇਰਗਿੱਲ ਅਤੇ ਸੁਲੱਖਣ ਸਿੰਘ ਨੇ ਬਾਬਾ ਸਾਹਿਬ ਜੀ ਦੇ ਜੀਵਨ ਅਤੇ ਸੰਘਰਸ਼ ਬਾਰੇ ਆਪਣੇ ਵਿਚਾਰ ਰੱਖੇ।
ਅੱਜ ਗੁਰੂ ਰਵਿਦਾਸ ਸੁਸਾਇਟੀ ਮਜੀਠਾ ਰੋਡ ਨੇ ਇਹਨਾਂ ਨੇ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਇਆ ਤੇ ਮੈਨੂੰ ਇਹਦੇ ਵਿੱਚ ਇਹਨਾਂ ਨੇ ਆਉਣ ਦਾ ਮੌਕਾ ਦਿੱਤਾ। ਮੈਂ ਬਹੁਤ ਹੀ ਆਪਣੇ ਆਪ ਨੂੰ ਲੱਕੀ ਮਹਿਸੂਸ ਕਰ ਰਹੀ ਹਾਂ ਕਿ ਮੈਂ ਇਹਨਾਂ ਦਾ ਹਿੱਸਾ ਬਣੀ ਹਾਂ ਤੇ ਡਾਕਟਰ ਅੰਬੇਦਕਰ ਜੀ ਦੇ ਵਿਚਾਰਾਂ ਨੂੰ ਮੈਂ ਬਹੁਤ ਸਾਰੇ ਬੁਲਾਰਿਆਂ ਤੋਂ ਸੁਣਿਆ ਤੇ ਜੋ ਮੇਰੀ ਛੋਟੀ ਜਿਹੀ ਸੋਚ ਹੈ, ਉਹਦੇ ਬਾਰੇ ਵੀ ਮੈਂ ਸਾਰਿਆਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਡਾਕਟਰ ਅੰਬੇਦਕਰ ਜੀ ਨੇ ਆਪਣੀ ਜ਼ਿੰਦਗੀ ਵਿੱਚ ਘਾਲਨਾਵਾਂ ਘੱਲ ਕੇ ਸਾਡੇ ਵਾਸਤੇ ਕੁਝ ਕੀਤਾ ਔਰ ਇੱਕ ਸੰਵਿਧਾਨ ਜੋ ਹੈ ਉਹਦੇ ਨਿਰਮਾਤਾ ਬਣੇ, ਜਿਹਦੇ ਵਿੱਚ ਉਹਨਾਂ ਨੇ ਹਰ ਵਰਗ ਦੇ, ਉਹਦੇ ਵਿੱਚ ਇਹ ਨਹੀਂ ਕਿ ਕਿ ਐਸਸੀ ਵਰਗ, ਹਰ ਵਰਗ ਦੀ ਗੱਲ ਕੀਤੀ ਔਰ ਉਹਨਾਂ ਵਰਗਾਂ ਦੇ ਵਿੱਚ ਇੱਕ ਔਰਤ ਦੀ ਸਭ ਤੋਂ ਜ਼ਿਆਦਾ ਗੱਲ ਕੀਤੀ, ਕਿਉਂਕਿ ਮੈਂ ਔਰਤ ਨੂੰ ਰਿਪਰੈਜ਼ੈਂਟ ਕਰ ਰਹੀ ਹਾਂ। ਉਹਨਾਂ ਨੇ ਇੱਕ ਔਰਤ ਦੇ ਹੱਕਾਂ ਨੂੰ ਮਹਿਫੂਜ਼ ਕੀਤਾ ਤੇ ਅੱਜ ਔਰਤ ਜੋ ਹੈ ਉਹ ਦਫ਼ਤਰਾਂ ਦੇ ਵਿੱਚ ਤੇ ਘਰਾਂ ਦੇ ਵਿੱਚ ਵੀ ਮਹਿਫੂਜ਼ ਹੈ। ਤੇ ਮੈਂ ਅੱਜ ਇਸ ਮਾਧਿਅਮ ਰਾਹੀਂ ਇੱਕ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਡਾਕਟਰ ਸਾਹਿਬ ਨੇ ਜੋ ਕਿਹਾ ਸੀ ਕਿ ਪੜ੍ਹੋ, ਜੁੜੋ, ਉਸ ਸੋਚ ਤੇ ਪਹਿਰਾ ਦਿਓ, ਪੇ ਬੈਕ ਟੂ ਸੁਸਾਇਟੀ। ਅਗਰ ਅਸੀਂ ਅੱਜ ਕਿਸੇ ਸੀਟਾਂ ਤੇ ਬੈਠੇ ਆ, ਉੱਚੀਆਂ ਕੁਰਸੀਆਂ ਤੇ ਬੈਠੇ ਆ, ਉੱਥੇ ਬੈਠ ਕੇ ਅਸੀਂ ਆਪਣੇ ਸਮਾਜ ਨੂੰ ਉੱਪਰ ਚੱਕਣ ਲਈ ਜਾਂ ਬੱਚਿਆਂ ਦੀਆਂ ਪੜ੍ਹਾਈਆਂ ਲਿਖਾਈਆਂ ਲਈ ਅਗਰ ਕੁਝ ਕਰ ਸਕਦੇ ਹਾਂ ਤੇ ਉਹ ਕਰੀਏ। ਤੇ ਸਭ ਤੋਂ ਜ਼ਿਆਦਾ ਜੋ ਸਾਨੂੰ ਅੱਜ ਜ਼ਰੂਰਤ ਹੈ ਕਿ ਅਸੀਂ ਪੜ੍ਹਾਈ ਦੇ ਫੀਲਡ ਦੇ ਵਿੱਚ ਕੁਛ ਨਾ ਕੁਛ ਕਰੀਏ, ਤਾਂ ਕਿ ਕੋਈ ਵੀ ਅੱਜ ਪੜ੍ਹਾਈ ਤੋਂ ਵਾਂਝਿਆ ਨਾ ਰਹਿ ਸਕੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਮੈਂ ਇਹ ਨਹੀਂ ਕਹਿੰਦੀ, ਮੈਂ ਆਪਣੀ ਸਪੀਚ ਵਿੱਚ ਵੀ ਕਿਹਾ ਸੀ ਕਿ ਉਹ ਪਹਿਰਾ ਅਜੇ ਪੂਰੀ ਤਰ੍ਹਾਂ ਨਹੀਂ ਦਿੱਤਾ ਜਾ ਰਿਹਾ। ਜੇ ਉਹ ਪਹਿਰਾ ਪੂਰੀ ਤਰ੍ਹਾਂ ਦਿੱਤਾ ਜਾਂਦਾ ਹੁੰਦਾ ਤੇ ਅੱਜ ਵੀ ਸਾਡੇ ਸਮਾਜ ਦੇ ਵਿੱਚ ਨਾ ਤਾਂ ਇਹ ਰੈਜ਼ਰਵੇਸ਼ਨਸ ਹੁੰਦੀਆਂ, ਨਾ ਹੀ ਫ੍ਰੀ ਦੇ ਵਿੱਚ ਹੋਰ ਚੀਜ਼ਾਂ ਦਿੱਤੀਆਂ ਜਾਂਦੀਆਂ। ਉਹ ਫਿਰ ਸਾਡੇ ਸਮਾਜ ਦੇ ਵਿੱਚ ਬਰਾਬਰਤਾ ਹੋਣੀ ਸੀ, ਸਾਡੀ ਜੋ ਹੈ ਪੋਲੀਟੀਕਲੀ ਸਾਡੀ ਬਰਾਬਰਤਾ ਹੋਣੀ ਸੀ। ਜੇਕਰ ਉਹਦੇ ਤੇ ਪਹਿਰਾ ਦਿੱਤਾ ਜਾਂਦਾ ਅੱਜ ਵੀ ਸਾਡੇ ਵਰਗੇ, ਉਹਦੇ ਵਿੱਚ ਮੈਂ ਵੀ ਸ਼ਾਮਲ ਹਾਂ, ਕਿ ਅਸੀਂ ਵੀ ਨਹੀਂ ਵਿੱਚ ਕਈ ਥਾਵਾਂ ਤੇ ਬੋਲਦੇ ਕਿ ਜਿੱਥੇ ਸਾਨੂੰ ਬੋਲਣਾ ਚਾਹੀਦਾ ਹੈ ਕਿ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ ਹੈ, ਜੋ ਨਹੀਂ ਦਿੱਤਾ ਜਾ ਰਿਹਾ। ਮੈਂ ਇਸ ਗੱਲ ਨੂੰ ਮੰਨਦੀ ਹਾਂ ਔਰ ਇਹਦੇ ਤੇ ਖੇਦ ਵੀ ਪ੍ਰਗਟ ਕਰਦੀ ਹਾਂ ਔਰ ਸਭ ਨੂੰ ਸੰਦੇਸ਼ ਵੀ ਦੇਣਾ ਚਾਹੁੰਦੀ ਹਾਂ ਕਿ ਇਹ ਪਹਿਰਾ ਦੇਣਾ ਬਣਦਾ ਹੈ, ਤਾਂ ਹੀ ਅਸੀਂ ਡਾਕਟਰ ਅੰਬੇਦਕਰ ਜੀ ਨੂੰ ਅੱਗੇ ਲੈ ਕੇ ਜਾਵਾਂਗੇ, ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਜਾਵਾਂਗੇ।
ਪ੍ਰਧਾਨ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਮਜੀਠਾ ਰੋਡ। ਅੱਜ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਜਨਮ ਦਿਹਾੜੇ ਉਹਨਾਂ ਦੇ ਮਨਾਏ ਜਾਂਦੇ ਨੇ ਜੋ ਆਪਣੀ ਵਿਚਾਰਧਾਰਾ ਇੱਥੇ ਛੱਡ ਕੇ ਜਾਂਦੇ ਨੇ, ਉਹ ਹਮੇਸ਼ਾ ਹੀ ਜਿਉਂਦੇ ਨੇ। ਜਨਮ ਦਿਹਾੜੇ ਉਹਨਾਂ ਦੇ ਮਨਾਏ ਜਾਂਦੇ ਨੇ। ਜੋ ਬਾਬਾ ਸਾਹਿਬ ਨੇ ਸਾਨੂੰ ਸੰਵਿਧਾਨ ਦੇ ਵਿੱਚ ਹੱਕ ਲੈ ਕੇ ਦਿੱਤੇ, ਉਹਨਾਂ ਦੀ ਬਦੌਲਤ ਅੱਜ ਅਸੀਂ ਆਨੰਦ ਮਾਣਦੇ ਪਏ ਹਾਂ। ਬਾਬਾ ਸਾਹਿਬ ਨੇ ਜੋ ਪਿੰਡੇ ਹੰਢਾਇਆ, ਉਹ ਆਪਣੇ ਸਮਾਜ ਨੂੰ ਲੈ ਕੇ ਦਿੱਤਾ। ਸੰਵਿਧਾਨ ਦੇ ਵਿੱਚ ਹਰ ਸਮੁਦਾਇ ਦੀ ਜਿਹੜੀ ਆ ਉਹ ਉਹਨਾਂ ਨੇ ਬਰਾਬਰਤਾ ਰੱਖੀ ਹੈ, ਇਕੁਐਲਿਟੀ ਹੈ। ਹਰ ਇੱਕ ਨੂੰ ਪੜ੍ਹਨ ਦਾ ਅਧਿਕਾਰ ਦਿੱਤਾ ਹੈ, ਸਮਾਨਤਾ ਦਾ, ਨਿਆਂ ਦਾ ਅਧਿਕਾਰ ਹੈ। ਸੋ ਅੱਜ ਜਿਹੜਾ ਸਮਾਂ ਮੰਗ ਕਰਦਾ ਹੈ, ਜਿਹੜਾ ਸਮਾਜ ਪੜ੍ਹੇਗਾ ਉਹ ਸਵਾਲ ਕਰੇਗਾ, ਜਿਹੜਾ ਸਮਾਜ ਪੜ੍ਹੇਗਾ ਨਹੀਂ ਉਹ ਸਵਾਲ ਕਰਨ ਜੋਗਾ ਨਹੀਂ ਰਹੇਗਾ। ਇਸ ਕਰਕੇ ਐਜੂਕੇਸ਼ਨ ਜ਼ਰੂਰੀ ਹੈ। ਬਾਬਾ ਸਾਹਿਬ ਨੇ ਆ ਜਿਹੜੀ ਮੁਫਤ ਦੀਆਂ ਚੀਜ਼ਾਂ ਨੇ, ਇਹ ਬਾਬਾ ਸਾਹਿਬ ਨੇ ਪਹਿਲਾਂ ਹੀ ਲਿਖ ਦਿੱਤੀਆਂ ਸੀਗੀਆਂ, ਇੱਕ ਸਮਾਂ ਆਏਗਾ ਤੁਹਾਨੂੰ ਮੁਫਤ ਦੀਆਂ ਚੀਜ਼ਾਂ ਤੇ ਵੀ ਲਾ ਕੇ ਤੁਹਾਡੀ ਐਜੂਕੇਸ਼ਨ ਵੱਲ ਧਿਆਨ ਨਹੀਂ ਦੇਣਗੇ। ਅੱਜ ਉਹ ਸਮਾਂ ਆ ਗਿਆ। ਸਾਨੂੰ ਅਵੇਅਰ ਹੋਣਾ ਚਾਹੀਦਾ ਵੀ ਅਸੀਂ ਕੀ ਲੈਣਾ। ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਪੜ੍ਹ ਕੇ ਪੇ ਬੈਕ ਟੂ ਸੁਸਾਇਟੀ ਨਹੀਂ ਦਿੰਦੇ ਤੇ ਸਾਡਾ ਇੱਥੇ ਸੰਸਾਰ ਦੇ ਵਿੱਚ ਆਉਣਾ ਕੋਈ ਮਾਇਨੇ ਨਹੀਂ ਰੱਖਦਾ। ਬਾਬਾ ਸਾਹਿਬ ਨੇ ਆਪਣਾ ਸਾਰਾ ਜੀਵਨ ਸਮਾਜ ਦੇ ਲੇਖੇ ਲਾਇਆ, ਪਰਿਵਾਰ ਦੇ ਲੇਖੇ ਨਹੀਂ ਲਾਇਆ। ਬੇਟਾ ਮਰ ਗਿਆ, ਉਹਨੂੰ ਛੱਡ ਕੇ ਬਾਹਰ ਚਲੇ ਗਏ ਨੇ ਸਿਰਫ ਸਮਾਜ ਦੀ ਅਗਵਾਈ ਵਾਸਤੇ। ਅੱਜ ਅਸੀਂ ਆਪਣਾ ਟਾਈਮ ਸਮਾਜ ਵਾਸਤੇ ਕੁਝ ਨਹੀਂ ਕਰ ਰਹੇ, ਆਪਣੇ ਪਰਿਵਾਰਾਂ ਵਾਸਤੇ ਕਰ ਰਹੇ ਹਾਂ। ਦੁੱਖ ਹੁੰਦਾ ਉਦੋਂ ਜਦੋਂ ਪੇ ਬੈਕ ਟੂ ਸੁਸਾਇਟੀ ਨਹੀਂ ਕਰਦੇ, ਅਸੀਂ ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਨਹੀਂ ਚੱਲ ਰਹੇ। ਜਿੰਨਾ ਚਿਰ ਵਿਚਾਰਧਾਰਾ ਨਹੀਂ ਚੱਲਦੇ, ਸਾਡਾ ਸਮਾਜ ਅੱਗੇ ਨਹੀਂ ਵਧੇਗਾ। ਮੈਂ ਬੇਨਤੀ ਕਰਾਂਗਾ ਆਪਣੇ ਸਮਾਜ ਨੂੰ, ਜੁੜੋ, ਪੜ੍ਹੋ ਤੇ ਸੰਘਰਸ਼ ਕਰੋ, ਫਿਰ ਹੀ ਸਾਡਾ ਸਮਾਜ ਜਿਹੜਾ ਉਹ ਅੱਗੇ ਵਧੇਗਾ। ਮੈਂ ਇੰਨਾ ਕਹਿੰਦਾ, ਜੈ ਭੀਮ ਜੀ।